ਲਓ ਜਨਾਬ। ਚੱਲ ਠੀਕ ਆ, ਮੇਰੀ ਗੱਲ ਸੁਣੋ, ਧਿਆਨ ਰੱਖਿਓ ਉਹ ਗੱਲ ਦਾ, ਠੀਕ ਆ? ਤੇ ਹਾਂ, ਮੈਂ ਕੱਢ ਕੇ ਸਾਰਾ ਕੰਮ ਫਿਰ ਫੋਨ ਕਰਦਾ ਤੁਹਾਨੂੰ।
ਮੇਰੀ ਗੱਲ ਸੁਣ, ਆਪਦੇ ਵੀ ਕੰਮ ਛੱਡ ਦਿਆ ਕਰ, ਕਿਤੇ ਘੁੰਮਣ ਫਿਰਨ ਚੱਲਦੇ ਆ। ਮੈਂ ਤਾਂ 4 ਦਿਨਾਂ ਦੀਆਂ ਛੁੱਟੀਆਂ ਲੈ ਲੂੰਗੀ, ਆਪਦਾ ਝਮੇਲਾ ਜਾਂ ਮੁਕਾ ਲਾ।
ਉਹ ਕੋਈ ਗੱਲ ਨਹੀਂ, ਮੇਰਾ ਝਮੇਲਾ ਤਾਂ ਮੁੱਕ ਜਾਊਗਾ, ਪੈਸੇ ਇਕੱਠੇ ਕਰ ਲਗੇ। ਹਾਂ, ਤੈਨੂੰ ਥਾਰ ਦਵਾਉਣੀ ਆ ਤੇ ਮੈਂ ਵੀ ਲੈਣੀ ਆ ਥੋੜੀ ਜੀ ਗੱਡੀ, ਮਹਿੰਗੀ ਨੂੰ ਹੱਥ ਪਾਉਂਗਾ।
ਉਹ ਸਰਪੰਚਾਂ ਦੀ ਹਵੇਲੀ ਦੀਂਦੀ ਆ? ਡ੍ਰੀਮ ਲੈਂਡ ਦੇ ਵਿੱਚ ਇਹੋ ਜੀ ਹਵੇਲੀ ਬਣਾਉਣੀ।
ਬਸ ਠੀਕ ਆ, ਚੱਲ ਠੀਕ ਆ, ਹੁਣ ਮੈਂ ਚੱਲਦਾ, ਚੰਗਾ।
ਚਾਹ ਪੀ ਜਾ।
ਨਾ ਨਾ, ਬਸ ਬਸ।
ਮੰਮੀ।
ਲੈ ਬਾਪੂ ਆਇਆ ਬੈਠਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋ ਠੀਕ ਆ?
ਹਾਂ, ਠੀਕ ਠਾਕ, ਵਧੀਆ।
ਕੀ ਕਰਨਾ ਸੀ ਆ ਕੇ? ਉੱਥੇ ਟਿਕ ਜਾਂਦਾ, ਇੰਨੀ ਗਰਮੀ ਹੈਗੀ।
ਆ ਕੇ ਹੀ ਕਰਨਾ ਸੀ, ਵੀਰਪਾਲ ਨੇ ਫੋਨ ਕੀਤਾ ਮੈਨੂੰ, ਤਾਂ ਆਇਆ ਮੈਂ।
ਕਿਉਂ, ਕੀ ਹੋ ਗਿਆ?
ਹਾਂ, ਉਹ ਜਵਾਕ ਬਿਮਾਰ ਪਿਆ ਘਰੇ, ਤੂੰ ਉਹਦੀ ਗੌਰ ਕਿਉਂ ਨਹੀਂ ਕਰਦਾ ਜਵਾਕ ਦੀ?
ਬਸ ਮੈਨੂੰ ਪਤਾ ਹੀ ਸੀ ਵੀ ਇਹਨੇ ਐਂ ਹੀ ਕਹਿਣਾਗਾ। ਇਹਨੂੰ ਇੰਨਾ ਨਹੀਂ ਪਤਾ ਤਾਂ ਦਿਮਾਗ ਨਹੀਂ ਕੰਮ ਕਰਦਾ ਵੀ ਮੈਂ ਲੈ ਕੇ ਵਗ ਜਾ ਇਹਨੂੰ।
ਇਹ ਸੋਹਣੀ ਲੱਗਦੀ ਆ ਲਿਜਾਂਦੀ ਦੁਕਾਨਾਂ ਤੇ।
ਦੁਕਾਨਾਂ ਤੇ ਜਾਂਦੇ ਹੁੰਦੇ ਆ?
ਜਿਹੜੀਆਂ ਪਿੰਡਾਂ 'ਚ ਨਾ, ਪਿੰਡਾਂ 'ਚ ਦੁਕਾਨਾਂ ਹੀ ਹੁੰਦੀਆਂ ਉਹ ਡਾਕਟਰਾਂ ਦੀਆਂ।
ਓ ਯਾਰ।
ਤੂੰ ਮੇਰੀ ਗੱਲ ਸੁਣ, ਡਰਾਈਵਰ ਹੈਗਾ ਐਂਬੂਲੈਂਸ ਦਾ, ਤੇ ਤੂੰ ਉਹਨੂੰ ਹਸਪਤਾਲ 'ਚ ਦਿਖਾ ਉਹਨੂੰ ਵੱਡੇ 'ਚ।
ਹਸਪਤਾਲ 'ਚ ਮੈਂ ਕੀ ਕੀ ਕਰਾਂ? ਮੈਂ ਕੰਮ ਛੱਡ ਦਿੰਨਾ ਹੈ। ਇਹ ਤਾਂ ਐ ਕਹੀ ਜਾਂਦੀ ਆ ਵੀ ਤੈਨੂੰ ਛੁੱਟੀ ਹੁੰਦੀ ਆ, ਛੁੱਟੀ ਹੋਵੇ, ਤੈਨੂੰ ਛੁੱਟੀ ਹੋਵੇ, ਘਰੇ ਬਿਠਾ ਲੈ ਮੈਨੂੰ, ਘਰੇ ਬਿਠਾ ਕੇ ਖਵਾ ਦੇ ਜਾਂ ਤੁਸੀਂ ਖਵਾ ਦਿਓ ਮੈਨੂੰ।
ਕਾਕਾ, ਮੇਰੀ ਗੱਲ ਸੁਣ, ਐਡਾ ਵੀ ਕੋਈ ਨਾ ਉਹ ਨਹੀਂ ਹੁੰਦਾ, ਸਾਰੇ 10 ਮਿੰਟ ਨਹੀਂ ਲੱਗਦੇ ਮੁੰਡੇ ਦੀ ਦਵਾਈ ਤੇ।
ਦਵਾਈ ਤੇ ਨਹੀਂ ਲੱਗਦੇ ਮੁੰਡੇ ਦੇ ਤੇ। ਅੱਜ ਇਹਦਾ ਆਹ ਸਿਆਪਾ ਇਹ ਕਰ ਦਿੰਨਾ, ਕੱਲ ਨੂੰ ਇਹ ਕੋਈ ਸਿਆਪਾ ਹੋਰ ਛੇੜ ਕੇ ਬਹਿ ਜੂਗੀ। ਇਹਦੇ ਤਾਂ ਸਿਆਪੇ ਹੀ ਨਹੀਂ ਲੋਟ ਆਉਂਦੇ। ਲੈ ਜਾਓ ਯਾਰ ਆਪਦੀ ਨੂੰ ਪਰਾਂ।
ਜਿਹੜੇ ਰਾਹ ਤੂੰ ਤੁਰਿਆ ਫਿਰਦਾ ਨਾ, ਉਹਨੇ ਤੈਨੂੰ ਪਾਰ ਨਹੀਂ ਲਾਉਣਾ।
ਕਿਹੜੇ ਰਾਹ ਤੁਰਿਆ ਫਿਰਦਾ?
ਹਾਂ।
ਆਈ ਤੁਹਾਡੀ ਕੁੜੀ ਕਹੀ ਜਾਂਦੀ ਆ, ਆਈ ਤੁਸੀਂ ਕਹੀ ਜਾਂਦੇ ਆ।
ਜੇ ਕਿਸੇ ਨੂੰ ਨਾ ਪਤਾ ਹੋਵੇ ਨਾ, ਉਹਨੂੰ ਕਹੇ ਵੀ ਐਂ ਕਹੀ ਜਾਂਦੇ ਹੋ।
ਹੈਲੋ, ਠੀਕ ਆ, ਆ ਗਿਆ, ਕੋਈ ਗੱਲ ਨਹੀਂ। ਉੱਥੇ ਹੀ ਬਸ ਪਹਿਲਾਂ ਵਾਲੀ ਜਗ੍ਹਾ ਤੇ ਹੀ। ਟਾਈਮ ਨਾ ਲਾਈ, ਬਸ ਛੇਤੀ ਆ ਜੀ, ਮੈਂ ਡੀਕੀ ਨਾ ਜਾਵਾਂ, ਅੱਗੇ ਹੀ ਹੁੰਦਾ। Okay okay.
ਜਵਾਕ ਦੀ ਗੌਰ ਕਰ ਲਾ, ਦਵਾਈ ਦਵਾਈ ਦਵਾ ਦੇ ਉਹਨੂੰ ਚੰਗੀ।
ਓ ਯਾਰ, ਮੇਰਾ ਜਵਾਕ ਮੈਂ ਆਪੇ ਗੌਰ ਕਰ ਲੂੰਗਾ, ਐਵੇਂ ਮੇਰੇ ਕੋਲੇ ਆ ਕੇ ਭਾਸ਼ਣ ਨਾ ਦਿਆ ਕਰੋ। ਕੋਈ ਗੱਲ ਨਹੀਂ, ਆ ਕੇ ਕਰਦਾ ਮੈਂ ਗੱਲ।
ਆ ਦੇਖ ਲਿਆ ਬਾਪੂ, ਘਰੇ ਮਗਰੋਂ ਵੜਦਾ, ਉਹਦੀ ਫੋਨ ਵੱਜਣੇ ਸ਼ੁਰੂ ਹੋ ਜਾਂਦੇ ਆ ਇਹਦੇ।
ਦੇਖ ਲਿਆ ਭਾਈ, ਹੁਣ ਪਹਿਲਾਂ ਤੂੰ ਜਾਣਦੇ ਇਹਨੂੰ ਇਹ ਹੈ। ਉਹ ਆ ਗਿਆ ਹੋਊ ਉਹਦਾ ਫੋਨ ਮੈਡਮ ਜੀ ਦਾ ਫੇਰ।
ਬਸ ਬਾਪੂ, ਬਹੁਤ ਹੋ ਗਿਆ। ਹੁਣ ਕਿੰਨਾ ਕੁ ਚਿਰ ਇਹਦੇ ਮੂੰਹ ਬੰਨੀ ਦੇਖੀ ਜਾਊਂ? ਮੈਂ ਵੀ ਥੱਕੀ ਪਈ ਆ। ਹੁਣ ਆਪਦਾ ਇੱਕ ਪਾਸਾ ਕਰ ਲਓ, ਨਹੀਂ ਮੈਂ ਇੱਥੇ ਨਹੀਂ ਰਹਿਣਾ ਹੈਗਾ। ਇਹਨੂੰ ਤਾਂ ਕਿਸੇ ਦੀ ਫਿਕਰ ਨਹੀਂ, ਮੇਰੀ ਤਾਂ ਫਿਕਰ ਕੀ ਹੋਣੀ ਆ, ਉਹ ਜਵਾਕ ਦੀ ਫਿਕਰ ਨਹੀਂ ਹੈਗੀ। ਥੋਡੀ ਭੋਰਾ ਲਿਹਾਜ਼ ਨਹੀਂ। ਲੈ ਅਖੇ ਆਪਦੀ ਨੂੰ ਲੈ ਜਾਓ। ਬੋਲਦਾ ਤਾਂ ਦੇਖ ਕਿਵੇਂ ਆ, ਇਹਨੂੰ ਤਾਂ ਵੱਡੇ ਛੋਟੇ ਦਾ ਭੋਰਾ ਹੀ ਨਹੀਂ ਹੈਗਾ।
ਮੇਰੀ ਗੱਲ ਸੁਣ ਪੁੱਤ, ਵੱਡੇ ਛੋਟੇ ਦਾ ਤਾਂ ਹੋਵੇ ਜਿਹਦਾ ਧਿਆਨ ਘਰੇ ਹੋਵੇ, ਆਪਦੇ ਪਰਿਵਾਰ 'ਚ ਹੋਵੇ, ਆਪਦੇ ਜਵਾਕਾਂ 'ਚ ਹੋਵੇ।
ਪਰਿਵਾਰ ਕਿੱਥੇ ਬਾਪੂ ਇਹਨੂੰ ਚੰਗਾ ਲੱਗਦਾ?
ਹੈਂ?
ਇਹਨੂੰ ਤਾਂ ਬਾਹਰਲੇ ਲੋਕ ਚੰਗੇ ਲੱਗਦੇ ਆ। ਪਰਿਵਾਰ ਤਾਂ ਇੱਕ ਬਸ ਪਰਿਵਾਰ ਹੀ ਹੈਗਾ।
ਜੇ ਉਹਦੇ ਮਗਰ ਹੀ ਲੱਗਣਾ ਸੀ, ਫਿਰ ਵਿਆਹ ਕਿਉਂ ਕਰਾਇਆ? ਰੌਲਾ ਤਾਂ ਇਸ ਗੱਲ ਦਾ ਹੈ।
ਕੀ ਪਤਾ ਕਿਉਂ ਇਹਦੀ ਬੁੱਧੀ ਭ੍ਰਿਸ਼ਟ ਹੋਈ ਆ, ਕਿਉਂ ਨਹੀਂ ਸਮਝਦਾ ਹੈਗਾ। ਇਹਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਜਿੱਥੇ ਆਪਦਾ ਪਰਿਵਾਰ ਖੜ ਜੂ, ਕੋਈ ਨਹੀਂ ਖੜਦਾ। ਇੱਕ ਨਾ ਇੱਕ ਦਿਨ ਜਿੱਦਣ ਇਹ ਫਸ ਗਿਆ ਨਾ, ਉਦਣ ਇਹਦੀ ਅਕਲ ਟਿਕਾਣੇ ਆਊਗੀ।
ਨਾਲ ਨਾਲੇ ਉਹਦੇ ਉਹਨੂੰ ਖੜਨਾ ਨਹੀਂ ਨਾਲ ਜਿਹਦੇ ਕੋਲੇ ਜਾਂਦਾ ਇਹ।
ਉਹਨਾਂ ਟਾਈਮ ਇਹਨੂੰ ਕੁਝ ਨਹੀਂ ਪਤਾ ਲੱਗਦਾ। ਬਸ ਬਾਪੂ, ਮੈਨੂੰ ਨਹੀਂ ਪਤਾ ਹੈਗਾ, ਜੋ ਮਰਜ਼ੀ ਕਰ, ਮੈਂ ਤਾਂ ਹੁਣ ਅੱਕੀ ਪਈ ਆਂਗੀ। ਕਿੰਨਾ ਕੁ ਟਾਈਮ ਮੈਂ ਬਰਦਾਸ਼ਤ ਕਰੀ ਜਾਊਂਗੀ? ਉਹ ਜਵਾਕ ਆ, ਉਹ ਬਿਲਕੀ ਜਾਂਦਾ ਰਹਿੰਦਾ ਹੈ। ਉਹ ਵੀ ਪੁੱਛਦਾ ਵੀ ਮਾਂ, ਵੀ ਮੈਂ ਪਿਓ ਨਾਲ ਜਾਣਾ, ਵੀ ਮੈਨੂੰ ਕਿਤੇ ਬਾਪੂ ਬਾਹਰ ਅੰਦਰ ਲੈ ਕੇ ਹੀ ਨਹੀਂ ਜਾਂਦਾ। ਪਰ ਉਹਦੇ ਕੋਲ ਤਾਂ ਟਾਈਮ ਹੀ ਨਹੀਂ ਆਪਦੇ ਜਵਾਕ ਲਈ। ਕੀ ਕਰਾਂ ਮੈਂ ਹੁਣ?
ਟਾਈਮ ਤਾਂ ਪੁੱਤ ਤਾਂ ਹੋਵੇ ਜਵਾਕ 'ਚ ਮੋਹ ਹੋਵੇ।
ਕੀ ਇਹਦਾ ਮੋਹ ਆ ਬਸ ਬਾਪੂ।
ਮੋਹ ਤਾਂ ਹੈ ਨਹੀਂ ਜਵਾਕਾਂ ਨਾਲ।
ਚੰਗਾ ਬਾਪੂ, ਹੁਣ ਮੈਨੂੰ ਨਹੀਂ ਪਤਾ, ਜੇ ਦੁਬਾਰਾ ਆ ਗਿਆ ਨਾ, ਗੱਲ ਕਲੀਅਰ ਕਰਕੇ ਜਾਇਓ, ਨਹੀਂ ਮੈਨੂੰ ਆਪਦਾ ਚੁੱਪ ਕਰਕੇ ਨਾਲ ਲੈ ਜਾਓ। ਕਮ ਸੇ ਕਮ ਤੁਸੀਂ ਤਾਂ ਜਵਾਕ ਨੂੰ ਦਵਾਈ ਦਵਾ ਦੋਗੇ, ਉਹਨੂੰ ਤਾਂ ਨਹੀਂ ਫਿਕਰ ਹੈਗਾ।
ਚੱਲ ਕੋਈ ਨਹੀਂ ਪੁੱਤ, ਚਾਹੇ ਮੈਨੂੰ ਰਾਤ ਨੂੰ ਲਾਉਣੀ ਪਵੇ, ਜਦੋਂ ਹੁਣ ਆ ਗਿਆ ਨਾ, ਉਹਨੂੰ ਮੈਂ ਸਮਝਾਉਂਗਾ ਨਾ, ਤਾਂ ਜੇ ਤਾਂ ਸਮਝ ਗਿਆ ਠੀਕ ਹੈ, ਨਹੀਂ ਫਿਰ ਭਾਈ ਤੜਕੇ ਦੋਨੇ ਜਣੇ ਆਪਾਂ ਚੱਲ ਵੜਾਂਗੇ, ਮੇਰੇ ਨਾਲ ਚੱਲ ਵੜੀ। ਉਹ ਜਵਾਕ ਨੂੰ ਤਾਂ ਦਵਾਈ ਦਵਾਈ, ਹੁਣ ਤਾਂ ਠੀਕ ਹੋਵੇ ਜਵਾਕ।
ਚਲ ਠੀਕ ਆ ਬਾਪੂ।
ਹੈਂ?
ਚੰਗਾ, ਤੂੰ ਵੀ ਕਰ ਲਾ ਆਰਾਮ।
ਹਾਂ, ਚੱਲ ਕੋਈ ਨਹੀਂ, ਆ ਜਾਣ ਦੇ ਹੱਥ ਨੇ, ਹੁਣ ਤਾਂ ਭੱਜ ਗਿਆ ਛੇਤੀ। ਆ ਗਿਆ ਹੂ ਫੋਨ।
ਹੋਰ ਬਾਈ, ਕਿਵੇਂ ਆ?
ਕਿਵੇਂ ਆ ਤਾਂ ਠੀਕ ਆ, ਬਹਿ ਜਾ। ਮੇਰੀ ਗੱਲ ਸੁਣ।
ਹਾਂ ਬਾਈ।
ਜਦੋਂ ਤੈਨੂੰ ਮੈਂ ਇੱਕ ਵਾਰੀ ਕਹਿ ਦਿੰਦਾ ਹੁੰਨਾ ਵੀ ਮੈਨੂੰ ਇੱਕ ਵਾਰੀ ਫੋਨ ਕਰਿਆ ਕਰ, ਤੇਰੇ ਦਿਮਾਗ 'ਚ ਨਹੀਂ ਪੈਂਦੀ ਹੁੰਦੀ ਗੱਲ?
ਉਹ ਬਾਈ ਯਾਰ, ਸਰੀਰ ਹੀ ਬਹੁਤ ਟੁੱਟੀ ਜਾਂਦਾ ਸੀ, ਕੀ ਕਰਦਾ ਮੈਂ?
ਯਾਰ, ਮੈਂ ਤੇਰੇ ਸਰੀਰ ਦਾ ਕੀ ਕਰਾਂ? ਨਾਲੇ ਇੱਕ ਗੱਲ ਹੋਰ, ਮੈਡਮ ਦੇ ਘਰੇ ਵਗ ਗਿਆ ਤੂੰ, ਤੈਨੂੰ ਰੋਕਿਆ ਸੀ ਉਹਦੇ ਵੀ ਉਹਦੇ ਘਰੇ ਨਹੀਂ ਜਾਣਾ ਹੈ। 2000 ਰੁਪਏ ਪਿੱਛੇ ਉਹ ਰੁਲਦੀ ਫਿਰਦੀ ਆ। ਨਾਲੇ ਮੇਰੀ ਗੱਲ ਸੁਣ, ਜੇ 15-20 ਹਜ਼ਾਰ ਦੀ ਗੱਲ ਹੁੰਦੀ ਆ ਨਾ ਤਾਂ ਮੈਡਮ ਨੂੰ ਫੋਨ ਲਾਇਆ ਕਰ। ਆ ਜਿਹੜਾ 1000 2000 ਦਾ ਕੰਮ ਹੁੰਦਾ, ਇਹ ਮੈਨੂੰ ਫੋਨ ਲਾ ਲਿਆ ਕਰ, ਠੀਕ ਆ ਨਾ?
ਬਾਈ, ਸਰੀਰ ਹੀ ਬਹੁਤ ਟੁੱਟੀ ਜਾਂਦੇ, ਮੈਂ ਕਰਦਾ ਕੀ, ਮੈਨੂੰ ਮਜਬੂਰੀ 'ਚ ਜਾਣਾ ਪੈ ਗਿਆ।
ਉਹ ਮੈਂ ਨਹੀਂ ਫੋਨ ਚੱਕਿਆ ਸੀਗਾ, ਮਰ ਤਾਂ ਨਹੀਂ ਚੱਲਿਆ ਸੀਗਾ। ਤੇਰਾ ਤਾਂ ਹੱਲ ਕਰਦਾ, ਤੂੰ ਚੱਕ ਕੇ ਮੈਡਮ ਨੂੰ ਫੋਨ ਲਾ ਲਿਆ। ਉਹ ਕੀ ਕਹਿੰਦੀ? ਉਹਦੀ ਮਾਂ ਕੀ ਸੋਚੂਗੀ ਹੁਣ? ਮੇਰੀ ਗੱਲ ਸੁਣ, ਉਹਦੀ ਮਾਂ ਨੂੰ ਕੁਝ ਨਹੀਂ ਪਤਾ। ਨਾਲੇ ਇਹੋ ਜਿਹਾ ਕੀ ਬਕਵਾਸ ਕੀਤੀ ਸੀ ਉੱਥੇ ਜਾ ਕੇ ਤੂੰ?
ਠੀਕ। ਉਹ ਮੈਂ ਤਾਂ ਐਂ ਆਖਿਆ ਸੀ, ਮੈਂ ਕਿਹਾ ਸਾਡਾ ਕੰਮ ਆ ਕੋਈ ਰੌਲਾ ਕਰਦਾ, ਉਹਦਾ ਨਿਬੇੜਨਾ ਗਾ।
ਰੌਲਾ ਤੇਰਾ ਘਰ ਦਾ, ਛਿੱਤਰ ਪੈਣਗੇ, ਇਦੋਂ ਬਾਅਦ ਨਹੀਂ ਜਾਣਾ, ਠੀਕ ਆ ਨਾ?
ਠੀਕ ਆ ਬਾਈ, ਏਦੂ ਬਾਅਦ ਨਹੀਂ ਆਉਂਦਾ, ਮੇਰਾ ਹੱਲ ਕਰਕੇ ਦੇ ਲੈ।
ਹਾਂ ਹਾਂ, ਹੱਲ ਤਾਂ ਤੇਰਾ ਹੋ ਜਾਊਗਾ, ਪਰਚਾ ਪਵਾ ਦੇਂਗੇ। ਨਹੀਂ ਮੈਡਮ ਤੈਨੂੰ ਪਤਾ ਕਿੱਡੇ ਵੱਡੇ ਉਹਦੇ ਤੇ ਆ, ਕਿੱਡੇ ਕਿੱਡੇ ਅਫਸਰਾਂ ਨਾਲ ਬਣਦੀ ਆ ਉਹਦੀ, ਹੈਂ?
ਚੱਲ ਬਾਈ ਯਾਰ, ਅੱਜ ਤੂੰ ਮੇਰਾ ਹੱਲ ਕਰ ਲੈ, 5000 ਦਾ ਦੇ ਦੇ ਮੈਨੂੰ।
ਯਾਰ ਆਹ ਕੀ ਯਾਰ ਚੱਕਰ ਆ ਯਾਰ, 1000 ਰੁਪਏ ਦਾ ਯਾਰ।
ਉਹ ਯਾਰ ਬਾਈ ਕੀ ਕਰਾਂ, ਦੇ ਦੇ ਯਾਰ, ਮਰਦਾ ਮੈਂ ਬਹੁਤ ਔਖਾ ਬਹੁਤ ਆ ਮੈਂ।
ਯਾਰ ਮੇਰੀ ਗੱਲ ਸੁਣ, ਗਾਹਾਂ ਨੂੰ ਜੇ ਲੈਣਾ ਹੁੰਦਾ ਨਾ 8-10 ਹਜ਼ਾਰ ਦਾ ਸਮਾਨ, 15,000 ਦਾ, ਮੈਨੂੰ ਫੇਰ ਫੋਨ ਕਰਿਆ ਕਰ, ਠੀਕ ਆ ਨਾ? ਚੋਰੀ ਲੱਖ ਦੀ ਵੀ, ਚੋਰੀ ਕੱਖ ਦੀ ਵੀ, ਐ ਮੈਨੂੰ ਮਾੜੇ ਮੋਟੇ ਬੇਫਾਲਤੂ। ਤੇਰਾ ਟਾਈਮ ਆ ਨਾ ਬਹੁਤ ਕੀਮਤੀ ਆ। ਆ ਤੇਰੇ 1000 ਰੁਪਏ ਖਾਤਰ ਬੈਠਾ ਮੈਂ, ਠੀਕ ਆ ਨਾ? ਮੈਨੂੰ ਤਾਂ ਤੂੰ 20-30 ਹਜ਼ਾਰ ਦਾ ਫੋਨ ਕਰਿਆ ਕਰ ਘੱਟ ਤੋਂ ਘੱਟ, ਠੀਕ ਆ ਨਾ? ਨਾਲੇ ਆਹ ਮੈਡਮ ਵਾਲੀ ਗੱਲ ਖਾਨੇ 'ਚ ਪਾ ਲਈ, ਗਾਹਾਂ ਨੂੰ ਉੱਥੇ ਨਹੀਂ ਜਾਣਾ ਤੂੰ, ਠੀਕ ਆ ਨਾ? ਨਹੀਂ ਉਦੋਂ ਬਾਅਦ ਛਿੱਤਰ ਪਰੇਡ ਹੋਊ ਤੇਰੀ।
ਬਾਈ ਕੀ ਕਰਾਂ ਯਾਰ, ਥੋੜੀ ਮੋਟੀ ਚੋਰੀ ਕਰ ਲਈਦੀ ਆ, ਜਿੰਨਾ ਕੁ ਚੋਰੀ ਕਰਦਾ ਉਦੋਂ ਅਗਲਾ ਘੱਟ ਰੱਖਦਾ, ਉਹ ਮਜਬੂਰੀ 'ਚ ਫਸਣਾ ਪੈਂਦਾ ਮੈਨੂੰ, ਲੈਣੇ ਪੈਂਦੇ ਪੈਸੇ 1000 2000 ਰੁਪਇਆ।
ਤੇ ਕੰਮ ਕਰ ਲਿਆ ਕਰ ਕੋਈ। ਮੇਰੀ ਗੱਲ ਸੁਣ, ਜਦੋਂ ਸ਼ੌਂਕ ਵੱਡੇ ਆ ਨਾ, ਸਮਾਨ ਵੱਡਾ ਲਾਉਣਾ, ਠੀਕ ਆ ਨਾ? ਤਾਂ ਕੰਮ ਤਾਂ ਕਰਨਾ ਹੀ ਪਊਗਾ।
ਬਾਈ ਹੁਣ ਆਦਤ ਪੈ ਗਈ, ਹੁਣ ਕਰੀਏ ਕੀ, ਫਸ ਕੇ ਮਜਬੂਰੀ ਪੈ ਗਈ ਹੁਣ।
ਕੰਜਰ ਦੇ ਲੁੱਟ ਲਾ ਕੋਈ ਬੈਂਕ ਬੁੰਕ ਆ, ਧਰ ਦੇ ਨਾ ਦੋ ਕਨਾਲਾਂ ਗਹਿਣੇ, ਜੇ ਨਜ਼ਾਰੇ ਲੈਣੇ ਆ ਚੱਜ ਨਾਲ ਲੈ।
ਹੁਣ ਤਾਂ ਔਖਾ ਸੌਖਾ ਬਸ ਆਹੀ ਕੰਮ ਆ, ਦੇ ਦੋ ਬਾਈ ਯਾਰ ਮਿਹਨਤ ਵਾਲੀ।
ਇਹ ਤਾਂ ਲੈ ਲਾ, ਲੈ ਆ ਲੈ।
ਬਹੁਤ ਬਹੁਤ ਧੰਨਵਾਦ ਬਾਈ ਤੇਰਾ ਯਾਰ।
ਧੰਨਵਾਦ ਤਾਂ ਠੀਕ ਆ, ਜਿਹੜੀਆਂ ਤੈਨੂੰ ਗੱਲਾਂ ਕਹਾਂਗਾ ਉਹਨਾਂ ਤੇ ਗੌਰ ਕਰੀ, ਐਵੇਂ ਮੈਡਮ ਦੇ ਘਰੇ ਨਾ ਜਾਈਂ ਇਹ ਤੋਂ ਬਾਅਦ, ਠੀਕ ਆ ਨਾ?
ਠੀਕ ਆ ਬਾਈ। ਨਹੀਂ ਜਾਂਦਾ ਬਾਈ। ਠੀਕ ਆ ਬਾਈ।
ਬਸ ਠੀਕ ਆ। ਨਾਲੇ ਪਹਿਲਾਂ ਵਾਲੇ ਪੈਸੇ ਕਦੋਂ ਦੇਂਗਾ?
ਉਹ ਪਹਿਲਾਂ ਵਾਲੇ ਵੀ ਦੇ ਦੂੰਗਾ, ਹੁਣ ਕਰਦੇ ਆ ਕੋਈ ਹੀਲਾ ਵਸੀਲਾ
ਪਹਿਲਾਂ ਵਾਲੇ ਕੀ ਦੇਣੇ ਆ? ਘੜੀ ਜੀ ਲਾ ਦੇ, ਕਿੰਨੇ ਦੀ ਆ ਇਹ?
ਇਹ ਹੈਗੀ ਆ ਬਾਈ 2-3 ਹਜ਼ਾਰ ਦੀ।
ਬਸ ਠੀਕ ਆ। ਨਾਲੇ ਬਾਕੀ ਵੀ ਛੇਤੀ ਕਰਨੀ, ਚੰਗਾ?
ਠੀਕ ਆ, ਠੀਕ ਆ ਬਾਈ।
ਆ ਤਾਂ ਠੀਕ ਆ ਯਾਰ, ਬਾਕੀ ਵੀ ਛੇਤੀ ਕਰਨ ਦੀ ਕੋਸ਼ਿਸ਼ ਕਰੀ ਪੈਸੇ, ਠੀਕ ਆ?
ਕੋਈ ਨਾ ਕਰ ਦੂੰ ਬਾਈ।
ਚਾਹ ਹੁਣ ਤੁਰਦਾ ਲੱਗ, ਮੈਂ ਵੀ ਜਾਣਾ ਕਿਤੇ। ਆ ਜਾਂਦਾ ਮੂੰਹ ਚੱਕ ਕੇ, ਮੈਂ ਪਤਾ ਨਹੀਂ ਕਿੰਨਾ ਕੁ ਸਮਾਨ ਲੈਣਾ, ਕੰਜਰ ਦੇ ਨੇ ਜੱਖਣ ਹੀ ਪੱਟਦੀ ਜਾਵਾਂ। ਸਮਾਨ ਲੈਣਾ ਫਿਰ 1000 ਰੁਪਏ ਦਾ।
ਲੈ kamo, ਕਿੱਧਰ ਵਗ ਗਈ ਸੀ ਤੂੰ? ਹੁਣ ਫੇਰ ਪੈ ਗਈ ਆ ਕੇ।
ਓਹੋ ਮਾਂ।
ਇੰਨੀ ਗਰਮੀ ਆ, ਤੂੰ ਛੁੱਟੀ ਲਈ ਸੀ, ਆਰਾਮ ਕਰ ਲੈਂਦੀ।
ਆਰਾਮ ਕਰ ਲੈਂਦੀ, ਤੈਨੂੰ ਕਹਿ ਕੇ ਤਾਂ ਗਈ ਆਂ ਵੀ ਮੈਂ ਕੰਮ ਚੱਲੀ ਹੈਗੀ।
ਇਹੋ ਜਿਹਾ ਕੀ ਕੰਮ ਸੀ? ਦੁਪਹਿਰੇ ਦੁਪਹਿਰੇ ਵੀ ਨੀ ਟਿਕਦੀ ਗੀ।
ਓ ਮਾਂ, ਮੈਂ ਸਾਈਡ ਬਿਜ਼ਨਸ ਕਰਦੀ ਆ। ਆ ਤਨਖਾਹਾਂ ਨਾਲ ਕੋਠੀਆਂ ਨਹੀਂ ਪੈਣੀਆਂ।
ਅੱਛਾ।
ਮੇਰੇ ਜਿਹੜੇ ਸੁਪਨੇ ਆ ਨਾ, ਬਹੁਤ ਵੱਡੇ ਵੱਡੇ ਆ।
ਅੱਛਾ, ਵੀ ਨਾਲ ਨਾਲ ਹੋਰ ਕੰਮ ਕਰਦੀ ਹੈ?
ਹਾਂ।
ਫਿਰ ਪੈਸਾ ਬਣੂਗਾ, ਹੈਂ?
ਹੋਰ ਹੁਣ ਆ ਤਨਖਾਹ ਨਾਲ ਕੀ ਬਣਨਾ? ਤਨਖਾਹ ਨਾਲ ਸੁਪਨੇ ਨਹੀਂ ਪੂਰੇ ਹੋਣੇਗੇ। ਮੇਰੀ ਗੱਲ ਸੁਣ, ਜੇ ਸੁਪਨੇ ਵੱਡੇ ਆ ਨਾ ਤੇ ਫਿਰ ਪੈਸਾ ਵੀ ਹੋਣਾ ਚਾਹੀਦਾ।
ਹਾਂ, ਇਹ ਤਾਂ ਹੈ।
ਪੈਸਾ ਇਹ ਨਹੀਂ ਹੈਗਾ ਗਾ ਵੀ ਘਰੇ ਬੈਠਣ ਨਾਲ ਆ ਜਾਊਗਾ।
ਅੱਛਾ।
ਇਹਦਾ ਜੇ ਮੈਂ ਬਾਹਰ ਜਾਊਂਗੀ ਨਾ, ਫੇਰ ਪੈਸਾ ਬਣੂਗਾ।
ਉਹ ਤਾਂ ਠੀਕ ਹੈ। ਹੋਰ ਹਾਂ।
ਤੇ ਨਾਲੇ ਮੇਰੀ ਗੱਲ ਸੁਣ, ਜਦੋਂ ਮੈਂ ਤੈਨੂੰ ਰੋਟੀ ਕਹੀ ਸੀ ਉਹ ਤਾਂ ਤੂੰ ਲੈ ਕੇ ਨਹੀਂ ਆਈ, ਤੂੰ ਤਾਂ ਰਸੋਈ 'ਚ ਵੜ ਕੇ ਬਹਿ ਗਈ, ਫਿਰ ਮੈਂ ਬਾਹਰੋਂ ਖਾ ਲਿਆ ਸੀ ਕੁਛ।
ਫਿਰ ਮੈਂ ਪਰੌਂਠੇ ਲਾਹੁਣ ਲੱਗ ਗਈ, ਮੈਂ ਕਿਹਾ ਚੱਲ ਗਰਮ ਗਰਮ ਖਾ ਲੂਗੀ।
ਓਹੋ, ਮੇਰੀ ਗੱਲ ਸੁਣ, ਮੇਰਾ ਨਾ ਸਿਰ ਬਹੁਤ ਦੁਖੀ ਜਾਂਦਾ, ਜਾਂ ਤਾਂ ਮਾਂ ਬਣ ਕੇ ਸਿਰ ਘੁੱਟ ਦੇ ਜਾਂ ਮੈਨੂੰ ਲਿਆ ਦੇ ਦਵਾਈ।
ਦਵਾਈ ਲਿਆ ਦਿੰਨੀ ਆ, ਸਿਰ ਵੀ ਘੁੱਟ ਦਿੰਨੀ ਆ।
ਤੇ ਨਾਲੇ ਮੇਰੀ ਗੱਲ ਸੁਣ, ਜੇ ਕੋਈ ਘਰੇ ਆਵੇ ਨਾ, ਕਹਿ ਦਿਆ ਕਰ ਹੈ ਨੀ ਗੀ ਕੰਮੋਂ ਤਾਂ, ਠੀਕ ਹੈ ਨਾ?
ਹਾਂ। ਹੂੰ। ਠੀਕ ਹੈ। ਉਹ ਮੁੰਡੇ ਨੇ ਮੈਨੂੰ ਕਹਿਤਾ, ਕਹਿੰਦਾ ਕਿ ਮੇਰੀ ਗੱਲ ਹੋਈ ਹੈ ਮੈਡਮ ਨਾਲ, ਮੈਂ ਕਿਹਾ ਆਂਟੀ ਗੱਲ ਕਰ ਲਈ।
ਜਵਾਬ ਹੀ ਦੇ ਦਿਆ ਕਰ। ਬਸ ਤੂੰ ਕੋਈ ਵੀ ਆਵੇ ਮੋੜ ਦਿਆ ਕਰਕੇ, ਉਹ ਤਾਂ ਡਿਊਟੀ ਤੇ ਗਈ ਹੋਈ ਹੈ, ਡਿਊਟੀ ਲੱਗ ਗਈ ਹੋਈ ਹੋਈ ਤਾਂ।
ਠੀਕ ਹੈ, ਹੁਣ ਕਹਿ ਦਿਆ ਕਰੂੰ ਇਹ ਤੋਂ ਬਾਅਦ।
ਨਾਲੇ ਮੈਂ ਹੁਣ 4-5 ਦਿਨਾਂ ਦੀਆਂ ਛੁੱਟੀਆਂ ਲਵਾਂਗੀ ਤੇ ਜੇ ਮੈਂ ਘਰੇ ਵੀ ਹੋਈ ਫੇਰ ਵੀ ਤੂੰ ਇਹ ਕਹਿਣਾਗਾ ਵੀ ਉਹ ਤਾਂ ਬਾਹਰ ਆ ਗਈ ਕੰਮ ਤੇ ਆਪਦੀ।
ਹੂੰ। ਠੀਕ ਹੈ।
ਠੀਕ ਹੈ ਨਾ?
ਠੀਕ ਹੈ।
ਹਾਂ।
ਫਿਰ ਹੁਣ ਰੋਟੀ ਖਾਵੇਂਗੀ ਕਿ ਚਾਹ ਪੀਵੇਂਗੀ ਕਿ ਗੋਲੀ ਗੋਲੀ ਲੈਣੀ ਹੈ ਸਿਰ ਦੁਖਦੇ ਦੀ?
ਘੁੱਟ ਚਾਹ ਬਣਾ ਲਾ, ਹੋਰ ਤਾਂ ਕੀ, ਰੋਟੀ ਰੂਟੀ ਤਾਂ ਮੈਂ ਬਾਹਰੋਂ ਸਾਰਾ ਕੁਝ ਖਾ ਕੇ ਆਈ ਹੈਗੀ। ਤੇ ਨਾਲੇ ਮੇਰੀ ਗੱਲ ਸੁਣ, ਮੇਰੇ ਕੱਪੜੇ ਪ੍ਰੈਸ ਪਏ ਨੇ?
ਵਾਹ,
ਪੈਂਟ ਸ਼ਰਟ ਮੇਰਾ ਪ੍ਰੈਸ ਆ?
ਪ੍ਰੈਸ ਕੀਤੇ ਪਏ ਆ।
ਹਾਂ, ਇੱਕ ਤਾਂ ਮੈਂ ਸ਼ਾਪਿੰਗ ਕਰਕੇ ਆਉਣੀ ਆ, ਤੈਨੂੰ ਲਿਆ ਕੇ ਦੇਵਾਂ ਕੋਈ ਸੂਟ ਸਾਟ?
ਵੇਖ ਲਈ ਪੁੱਤ, ਮੇਰਾ ਤਾਂ ਡੰਗ ਲੈ ਜੂ, ਤੂੰ ਆਪਦਾ ਜਿਹੜਾ ਕੋਈ ਨਹੀਂ ਚੀਜ਼ ਬਿਨਾਂ ਸਰਦਾ ਉਹ ਬਣਾ ਲਿਆ ਕਰ।
ਮੇਰੀ ਗੱਲ ਸੁਣ, ਮੇਰੇ ਸਿਰ ਤੇ ਤੂੰ ਐਸ਼ ਕਰ, ਟੈਨਸ਼ਨ ਨਹੀਂ ਲੈਣੀ ਹੈਗੀ।
ਹਾਂ। ਚੱਲ। ਅੱਛਾ।
ਵਧੀਆ ਸੋਹਣੀ ਸੋਹਣੀ ਬਣ ਕੇ ਰਿਹਾ ਕਰ। ਆ ਕੀ ਤੂੰ ਹੁਣ ਇਹਨਾਂ ਪੇਂਡੂਆਂ ਵਾਂਗੂ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਸੰਗਰੂਰ ਕੋਠੀ ਪਾ ਕੇ ਦਊਂਗੀ।
ਚੱਲ ਵਧੀਆ ਪੁੱਤ।
ਡ੍ਰੀਮਲੈਂਡ 'ਚ ਸਾਰਾ ਪਿੰਡ ਦੇਖੀ ਖੜ ਖੜ ਦੇਖਿਆ ਕਰੂਗਾ।
ਵਧੀਆ। ਵਧੀਆ, ਬਸ ਫਿਰ ਇਹ ਤਾਂ ਗੱਲ ਕਰਾਉਣੀ ਆ ਆਪਾਂ, ਪਤਾ ਵੀ ਲੱਗੇ ਵੀ ਇਹਨਾਂ ਦੀ ਕੁੜੀ ਇੱਕ ਸਰਕਾਰੀ ਨੌਕਰੀ ਤੇ ਲੱਗੀ ਸੀ ਤਾਂ ਹੀ ਬਣਾਈ।
ਤਾਂ ਹੀ ਤਾਂ ਤੈਨੂੰ ਮੈਂ ਕਹਿੰਨੀ ਆ, ਤੂੰ ਮੈਨੂੰ ਨਾ ਬੜਾ ਟੋਕਿਆ ਰੋਕਿਆ ਜਿਹਾ ਨਾ ਕਰ, ਬੜਾ ਪੁੱਛ ਗਿੱਛ ਜੀ ਨਾ ਕਰਿਆ ਕਰ, ਕੀ ਕਰਦੀ ਆ, ਕਿੱਥੇ ਜਾਨੀ ਆ। ਮੈਂ ਆਪਦਾ ਮਾੜਾ ਤਾਂ ਨਹੀਂ ਸੋਚਦੀ।
ਐਂ ਤਾਂ ਮੈਨੂੰ ਪਤਾ ਹੈ।
ਜੇ ਤੂੰ ਸ਼ਰੀਕਾਂ ਦੇ ਵਿੱਚ ਆਪਦਾ ਨੱਕ ਉੱਚਾ ਕਰਨਾ ਨਾ, ਵੀ ਕਹਾਉਣਾਗਾ ਵੀ ਹਾਂ ਅਸੀਂ ਵੀ ਕੋਠੀਆਂ ਕਾਰਾਂ ਵਾਲੇ ਹੈਗੇ ਆ, ਤਾਂ ਮੈਨੂੰ ਕਰ ਲੈਣ ਦੇ ਕੰਮ।
ਹੂੰ। ਨਾ ਕੰਮ ਤਾਂ ਪੁੱਤ ਕਰ ਲਾ, ਮੈਂ ਤਾਂ ਗਰਮੀ ਤੋਂ ਕਹਿਣੀ ਐ।
ਮੇਰੀ ਗੱਲ ਸੁਣ, ਹੁਣ ਜਿਹੜੇ ਸਾਡੇ ਵੱਡੇ ਅਫਸਰ ਨੇਗੇ, ਉਹ ਕਿਤੇ ਨਾ ਕਿਤੇ ਡਿਊਟੀ ਲਾ ਦਿੰਦੇ ਆ, ਉਹਨਾਂ ਦੇ ਵੀ ਆਪਦੇ ਕੰਮ ਹੁੰਦੇ ਆ, ਉਹ ਸਾਡੇ ਵਰਗਿਆਂ ਨੂੰ ਕਹਿ ਦਿੰਦੇ ਆ ਵੀ ਤੁਸੀਂ ਕਰ ਦਿਓ।
ਹੂੰ। ਅੱਛਾ।
ਹੁਣ ਅਸੀਂ ਉਹਨਾਂ ਦੀਆਂ ਮੋੜ ਥੋੜੋ ਸਕਦੇ ਆ, ਹਾਜ਼ਰੀਆਂ ਸਾਡੀਆਂ ਪਈ ਜਾਂਦੀਆਂ, ਅਸੀਂ ਫਿਰ ਉਹਨਾਂ ਦੇ ਕੰਮ ਕਰ ਦਿੰਨੇ ਹੈਗੇ।
ਹਾਂ, ਉਹ ਤਾਂ ਠੀਕ ਹੈ। ਅੱਛਾ, ਉਹ ਤਾਂ ਠੀਕ ਹੈ, ਮੈਂ ਵੇਖਿਆ ਕੁੜੀਆਂ ਖੜੀਆਂ ਹੁੰਦੀਆਂ ਨਾਕੇ ਨੂਕਿਆਂ ਦੇ ਨਾਲ, ਫਿਰ ਉਵੇਂ ਹੁੰਦੀ ਹੈ।
ਉਹ ਮਾਂ, ਨਾਕਿਆਂ ਵਾਲੇ ਕੰਮ ਨਹੀਂ ਹੈਗੇ ਸਾਡੇ।
ਉਹ ਵੀ ਨਹੀਂ ਤੂੰ ਕਰਦੀ?
ਮੈਂ ਉਹ ਨਹੀਂ ਕਰਦੀ, ਮੇਰੇ ਕੰਮ ਵੱਡੇ ਨੇਗੇ। ਮੇਰੀ ਗੱਲ ਸੁਣ, ਤੂੰ ਵਧੀਆ ਬਣ ਠਾਣ ਕੇ ਰਿਹਾ ਕਰ।
ਹਾਂ।
2 ਮਹੀਨਿਆਂ ਦੇ ਵਿੱਚ ਨਾਲੇ ਤਾਂ ਗੱਡੀ ਲਿਆਵਾਂਗੇ ਵਧੀਆ ਥਾਰ ਆਪਾਂ।
ਅੱਛਾ।
ਤੇ ਨਾਲੇ ਡ੍ਰੀਮਲੈਂਡ 'ਚ ਕੋਠੀ ਪਾਵਾਂਗੇ। ਆ ਕਹਿੰਦੇ ਆ ਨਾ ਸਰਪੰਚਾਂ ਦੇ ਵੀ ਅਸੀਂ ਹਵੇਲੀ ਪਾਈ ਆ, ਉਦੋਂ ਕਿਤੇ ਦੁੱਗਣਾ ਪੈਸਾ ਲਾਉਂਗੀ।
ਚੱਲ।
ਦੇਖੀ ਜਾਈ।
ਵਧੀਆ ਹੈ, ਉਹ ਤਾਂ ਤੇਰੀ ਸਲਾਹ ਹੈ, ਜਿਹੇ ਜੀ ਮਰਜ਼ੀ ਪਾ ਲਾ।
ਚੱਲ ਮਾਂ, ਹੁਣ ਤੂੰ ਜਾ, ਹੁਣ ਮੈਨੂੰ ਪੈਣ ਦੇ, ਰੈਸਟ ਕਰਨ ਦੇ।
ਤੇ ਰੋਟੀ ਨਹੀਂ ਖਾਣੀ ਫਿਰ ਹੁਣ?
ਮੈਂ ਨਹੀਂ ਕੁਛ ਖਾਣਾ, ਜੇ ਦੇਣੀ ਹੈ ਤਾਂ ਘੁੱਟ ਚਾਹ ਦੀ ਦੇ ਦੀ ਤੇ ਮੈਨੂੰ ਪੈ ਜਾਂਦੇ, ਮੇਰਾ ਸਿਰ ਬਹੁਤ ਦੁਖੀ ਜਾਂਦਾ।
ਚਾਹ ਹੁਣੀ ਲਿਆ ਕੇ ਠਹਿਰ ਕੇ ਪੀਵੇਂਗੀ?
ਲਿਆ ਦੇਂਗੀ ਤਾਂ ਲਿਆ ਦੇ ਮਾਂ, ਤੂੰ ਤਾਂ ਨਾ ਪੁੱਛਦੀ ਬਾਹਲਾ ਇੱਕ ਤਾਂ।
ਲਿਆਉਣੀ ਹੈ।
ਲਿਆ ਕੇ ਦੇ।
ਬੋਲਦੇ ਨਹੀਂ, ਇੱਥੇ ਆ ਕੇ ਪੈ ਗਏ, ਤੁਹਾਨੂੰ ਮੇਰਾ ਪਿਓ ਨਹੀਂ ਦਿਖਦਾ ਹੈਗਾ?
ਕਿਉਂ, ਪੈਣਾ ਵੀ ਗੁਨਾਹ ਹੋ ਗਿਆ? ਹੁਣ ਮੈਂ ਆਪਦੇ ਘਰੇ ਆ ਕੇ ਪਵਾਂ ਵੀ ਨਾ?
ਮੈਂ ਤੁਹਾਨੂੰ ਪੈਣ ਤੋਂ ਨਹੀਂ ਰੋਕਦੀ, ਮੈਂ ਤੁਹਾਨੂੰ ਇਹ ਕਹਿਣੀ ਆ ਵੀ ਬਾਪੂ ਜੀ ਨੇ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ, ਉਹਨਾਂ ਦੀ ਗੱਲ ਤਾਂ ਸੁਣ ਲਓ।
ਕੀ ਗੱਲ ਕਰਦੀ ਆ? ਜਿਹੜੀਆਂ ਬੱਤੀਆਂ ਦਿੱਤੀਆਂ ਹੋਈਆਂ ਤੇਰੀਆਂ, ਉਹੀ ਗੱਲ ਕਰਦੀ ਆ ਬਾਪੂ ਨੇ। ਹੋਰ ਬਾਪੂ ਮੇਰੇ ਖਾਤਰ ਲੈ ਕੇ ਆਇਆ ਪ੍ਰੋਜੈਕਟ ਵੀ ਇਹ ਲਾ ਲਾ ਹਨਾ, ਫੈਕਟਰੀ ਲਾਉਣੀ ਆ।
ਤੁਹਾਨੂੰ ਤਾਂ ਸਾਰਾ ਦਿਨ ਸਾਰੇ ਬੁਰੇ ਹੀ ਲੱਗਦੇ ਆ, ਤੁਹਾਨੂੰ ਚੰਗਾ ਕਿਹੜਾ ਲੱਗਦਾ? ਮੇਰਾ ਪਿਓ ਆ ਜਾਂਦਾ, ਤੁਹਾਨੂੰ ਤਾਂ ਉਹ ਵੀ ਬੁਰਾ ਲੱਗਦਾ। ਤੈਨੂੰ ਤਾਂ ਐ ਹੁੰਦਾ ਵੀ ਕੋਈ ਆਵੇ ਹੀ ਨਾ, ਹੋਰ ਫੋਨ ਆ ਜਾਣ ਫੇਰ ਬਥੇਰਾ ਬਾਬੋ ਵਾਲਾ।
ਹੁਣ ਕੰਮ ਵੀ ਨਾ ਕਰਾਂ ਮੈਂ? ਤੇਰੇ ਸਾਲਿਆਂ ਦੀ ਸਾਰਾ ਦਿਨ ਮੇਰੇ ਕੰਮ ਤੇ ਲੱਗੀ ਰਹਿੰਦੀ ਐ ਪੱਦਾ ਤੂੰ।
ਆਏ ਕਿਵੇਂ?
ਆ ਵੇਖ ਲੈ ਕਿਵੇਂ ਬੋਲਦੀ ਆ ਐਨਾ ਉੱਚੀ।
ਤੇਰੇ ਲੱਛਣ ਕਰਕੇ ਬੋਲਦੀ ਹੈ ਕਾਕਾ, ਸਭ ਤੇਰੇ ਲੱਛਣਾਂ ਦੀ ਦੇਖੀ ਜਾਂਦੇ ਆ। ਮੈਂ ਤੂੰ ਦੁਪਹਿਰੇ ਆਇਆ, ਮੈਂ ਉੱਥੇ ਪਿਆ ਸੀ, ਬੈਠਾ ਸੀ, ਚਾਹੇ ਕੁਝ ਵੀ ਲਾ ਲਾ, 10 ਮਿੰਟ ਨਹੀਂ ਤੂੰ ਮੇਰੇ ਕੋਲੇ ਬੈਠਾ।
ਤੇ ਬੈਠ ਕੇ ਤੁਹਾਡੇ ਕੋਲੇ ਕੀ ਕਰਦਾ ਮੈਂ? ਗੱਲਾਂ ਤਾਂ ਪੁੱਠੀਆਂ ਕਰਨ ਲੱਗੇ। ਨਾਲੇ ਕੀ ਲੱਛਣ ਦੇਖ ਲਏ ਤੁਸੀਂ ਮੇਰੇ?
ਗੱਲ ਸੁਣ ਕਾਕਾ, ਆਪਦਾ ਨਾ ਘਰ ਸਾਂਭ ਲਾ ਤੇ ਘਰੇ ਉਹ ਕਰ ਲੈ ਕੰਮ। ਜਿਹੜੇ ਬਾਹਰ ਤੂੰ ਕੰਮ ਕਰਦਾ ਫਿਰਦਾ ਨਾ, ਉਹਨਾਂ ਨੇ ਤੈਨੂੰ ਪਾਰ ਨਹੀਂ ਲਾਉਣਾ।
ਉਹ ਯਾਰ, ਮੈਨੂੰ ਤਾਂ ਲਾਉਣਗੇ ਪਾਰ, ਐਵੇਂ ਹੀ ਮਰੀ ਜਾਂਦੇ ਰਹਿੰਦੇ ਆਪਦੀਆਂ ਗੱਲਾਂ। ਮੈਂ ਬਾਹਰ ਕੀ ਡੋਲਦਾ ਫਿਰਦਾਗਾ? ਦੱਸੋ ਕੀ ਘਰੋਂ ਵਿਗਾੜਤਾ, ਕੀ ਖਰਾਬ ਕਰਤਾ ਮੈਂ ਘਰੋਂ? ਮੈਂ ਕੋਈ ਨਸ਼ਾ ਕਰਦਾਗਾ? ਮੈਂ ਕੋਈ ਸ਼ਰਾਬਾਂ ਪੀਂਦਾ ਫਿਰਦਾਗਾ?
ਕਿੰਨਾ ਕੁ ਟਾਈਮ ਪਰਦੇ ਪਾਈ ਜਾਓਗੇ? ਸਭ ਹੀ ਪਤਾ, ਬਾਪੂ ਜੀ ਨੂੰ ਵੀ ਸਾਰਾ ਕੁਝ ਹੀ ਪਤਾ, ਠੀਕ ਹੈ ਨਾ, ਜਿਹੜੇ ਕੰਮ ਤੂੰ ਕਰਦਾ ਫਿਰਦਾ।
ਅੱਜ ਪਿਓ ਦੀ ਸਹਿ ਤੇ ਬਾਹਲਾ ਨਹੀਂ ਬੋਲੀ ਜਾਂਦੀ, ਇੱਥੇ ਹੀ ਗੱਲ ਨਾ ਪੂੰਗਾ ਉਹਦਾ, ਚੁੱਪ ਕਰਕੇ ਤੁਰ ਜਾ ਇੱਥੋਂ।
ਆਏ ਕਿਵੇਂ?
ਐਂ ਤੂੰ ਗੱਲ ਕਿਵੇਂ ਨੱਪ ਦੇਗਾ ਹੈ? ਮੈਂ ਪਿਓ ਬੈਠਾ
ਤੁਹਾਡੇ ਸਾਹਮਣੇ ਲੈ ਯਾਰ, ਤੁਹਾਡੇ ਸਾਹਮਣੇ ਸਿਰ ਚੜੀ ਜਾਂਦੀ ਹੈ। ਬਾਪੂ ਜੀ, ਇਹਨੂੰ ਵੀ ਰੋਕੋ ਤੁਸੀਂ। ਮੈਂ ਇਹੋ ਜਿਹਾ ਕੀ ਕਰਤਾ? ਮੇਰਾ ਤਾਂ ਕੰਮ ਕਰਨੇ ਗੁਨਾਹ ਹੋਇਆ ਪਿਆ।
ਮੇਰੀ ਗੱਲ ਸੁਣੋ, ਤੁਹਾਨੂੰ ਕੰਮ ਕਰਨ ਨੂੰ ਨਹੀਂ ਰੋਕਦੇ, ਠੀਕ ਆ ਨਾ? ਕਿਤੇ ਬੰਦਾ ਉਹਦੇ ਪਰਿਵਾਰ ਵਾਸਤੇ ਇੱਕ ਦਿਨ ਤਾਂ ਕੱਢਦਾ ਹੀ ਆ। ਜਦੋਂ ਮਾੜਾ ਜਿਹਾ ਬਾਪੂ ਜੀ ਛੁੱਟੀ ਹੁੰਦੀ ਆ, ਫੋਨ ਵੱਜਦਾ ਨਹੀਂ, ਠੂਹ ਚੱਕ ਕੇ ਸਕੂਟਰੀ ਗੱਡੀ ਚੱਕ ਕੇ ਤੁਰ ਜਾਂਦੇ ਆ। ਹੈ ਘਰੇ ਇਹਨੂੰ ਫਿਕਰ ਰੱਖਣ ਦਾ ਲੋੜ ਹੀ ਨਹੀਂ ਹੈਗੀ।
ਲੈ ਉਹ ਵੇਖ ਲਾ ਓਏ, ਬਾਹਰ ਜਾਣਾ ਵੀ ਗੁਨਾਹ ਹੋ ਗਿਆ ਹੁਣ ਮੇਰਾ, ਮੇਰੇ ਕੰਮ ਕਾਰ ਹੀ ਗੁਨਾਹ ਹੋ ਗਿਆ। ਕੀ ਖਾਏਂਗੀ ਤੂੰ? ਲੈ ਆਇਆ ਕਰ ਇੱਥੇ ਲੱਖ ਰੁਪਈਆ, ਮੈਂ ਘਰੇ ਬਹਿ ਜਾਣਾ ਚੰਗਾ, ਇੱਥੇ ਮੰਜੇ ਤੇ ਪਿਆ ਰਿਹਾ ਕਰੂੰ ਤੇਰੇ ਸਾਹਮਣੇ ਸਾਹਮਣੇ।
ਮੇਰੀ ਗੱਲ ਸੁਣ, ਡਿਊਟੀ ਕਰਨ ਤੋਂ ਨਹੀਂ ਰੋਕਦੀ, ਜਿਹੜੇ ਪੁੱਠੇ ਕੰਮ ਕਰਦਾ ਨਾ, ਉਹ ਕੰਮਾਂ ਤੋਂ ਮੈਂ ਰੋਕਦੀ ਆ। ਮੇਰਾ ਜੀ ਨਹੀਂ ਕਰਦਾ। ਕਿਉਂ ਤੁਸੀਂ ਮੇਰੇ ਤੋਂ ਮੂੰਹ ਖੁਲਾਉਂਦੇ ਹੋ? ਬਸ ਕਰੋ।
ਮੇਰੀ ਗੱਲ ਸੁਣ ਪੁੱਤ, ਤੈਨੂੰ ਵਿਆਹੀ ਆ ਇਹ, ਕੋਈ ਨਿਕਲ ਉਧਲ ਕੇ ਨਹੀਂ ਆਈ ਤੇਰੇ ਨਾਲ, ਠੀਕ ਆ ਨਾ?
ਗੱਲ ਦਾ ਤਾਂ ਪਛਤਾਵਾ ਉਸੇ ਦਾ ਹੀ ਆ, ਇਹ ਨਿਕਲ ਉਧਰ ਕੇ ਲਿਆਂਦੀ ਹੁੰਦੀ, ਬੋਲਦੀ ਤਾਂ ਨਾ।
ਹਾਂ, ਤੈਨੂੰ ਧੀ ਦੇ ਕੇ ਨਾ ਪੁੱਤ ਬਣਾਇਆ ਸੀ, ਪਰ
ਆਹ ਦੇਖ ਲਓ ਬਾਪੂ ਜੀ, ਪੁੱਤ ਬਣਾਇਆ ਸੀ, ਕਿਵੇਂ ਬੋਲਦੇ ਆ ਤੁਹਾਡੇ ਮੂਹਰੇ। ਮਾੜੀ ਮੋਟੀ ਵੱਡੇ ਛੋਟੇ ਦੀ ਵੀ ਲਿਹਾਜ਼ ਨਹੀਂ ਕਰਦੇ ਹੈਗੇ। ਜੇ ਆਪਦਾ ਪਿਓ ਹੁੰਦਾ ਐਂ ਬੋਲ ਪੈਂਦਾ? ਤੇ ਪਿਓ ਹੀ ਮੇਰਾ ਗਾ।
ਜੀ ਬੰਦ ਕਰਨੀ ਹੈ ਕਿ ਪੱਟਾਂ ਇਹਨੂੰ ਕਲਾਸ ਨਾ ਮੈਂ
ਤੂੰ ਐ ਕਰ ਪੁੱਤ।
ਆ ਵੀ ਸੁਣਾ ਕਰ।
ਲੈ, ਹਲੇ ਤੱਕ ਇਹਨੇ ਰਿਪਲਾਈ ਵੀ ਨਹੀਂ ਕੀਤਾ ਹੈਗਾ ਗਾ। ਕਿੰਨੇ ਫੋਨ ਲਾਤੇ ਨੇ, ਨਾ ਫੋਨ ਦਾ ਜਵਾਬ ਦਿੰਦਾ। ਇੱਕ ਵਾਰੀ ਹੋਰ ਲਾ ਕੇ ਦੇਖਦੀ ਹਾਂ। ਇੱਕ ਤਾਂ ਨਾ ਮੈਸੇਜ ਤੇ ਮੈਸੇਜ, ਨਾਲੇ ਇਹਨੂੰ ਮੈਂ ਕਿੰਨਾ ਸਮਝਾਇਆ ਵੀ ਸਾਰਿਆਂ ਨੂੰ ਕਹਿ ਦੇ ਮੈਨੂੰ ਮੈਸੇਜ ਨਾ ਕਰਿਆ ਕਰੋ। ਇੱਕ ਕਿਹੜਾ ਉਹਦੀ ਚੱਕ ਲਈ।
ਹੈਲੋ।
ਹੈਲੋ।
ਹਾਂ।
ਹਾਂ ਕੀ ਹਾਂ? ਮੇਰੀ ਗੱਲ ਸੁਣ, ਮੈਂ ਕਿੰਨੇ ਮੈਸੇਜ ਕਰਤੇ ਨੇ, ਕਿੰਨੇ ਫੋਨ ਕਰਤੇ, ਤੇ ਤੇਰੇ ਕੋਲ ਟਾਈਮ ਨਹੀਂ ਹੈਗਾ ਰਿਪਲਾਈ ਕਰਨ ਲਈ?
ਓ ਯਾਰ ਮੇਰੀ ਗੱਲ, ਰਿਪਲਾਈ ਕਰਨ ਦਾ ਟਾਈਮ ਹੈਗਾ, ਮੇਰੀ ਗੱਲ ਤਾਂ ਸੁਣ।
ਕੀ ਸੁਣਾ? ਮੈਨੂੰ ਉਹ ਫੋਨ ਤੇ ਫੋਨ ਕਰੀ ਜਾਂਦੇ ਸਾਰੇ, ਮੇਰਾ ਨੰਬਰ ਕਿਉਂ ਦਿੱਤਾ?
ਮੇਰੀ ਗੱਲ ਤਾਂ ਸੁਣ ਲਓ ਮੈਡਮ ਜੀ।
ਕੀ ਸੁਣਾ ਪਹਿਲਾਂ ਮੈਨੂੰ ਇਹ ਦੱਸ, ਮੇਰਾ ਜਵਾਬ ਕਿਉਂ ਨਹੀਂ ਦਿੱਤਾ ਹੈਗਾ? ਮੈਨੂੰ ਗੁੱਸਾ ਬਹੁਤ ਚੜਿਆ ਪਿਆ ਗਾ।
ਜਵਾਬ ਤਾਂ ਘਰੇ ਨਾ ਕਲੇਸ਼ ਬਹੁਤ ਪਿਆ ਪਿਆ ਸੀ, ਸਹੁਰਾ ਆਇਆ ਵਾ ਸੀ ਮੇਰਾ।
ਫਿਰ ਕਲੇਸ਼ ਪਿਆ ਸੀ, ਸਹੁਰੇ ਨੂੰ ਦੱਸ ਦੇ, ਜਾਂ ਸਹੁਰੇ ਨੂੰ ਕਹਿ ਪੈਸੇ ਦੇ ਦਿਆ ਕਰ, ਘਰੇ ਬੈਠੇ ਨੂੰ ਘਰੇ ਬਹਿ ਜਾਨਾ ਗਾ।
ਮੈਂ ਇਹ ਗੱਲਾਂ ਮੈਂ ਸਾਰੀਆਂ ਕਹਿ ਤੀਆਂ।
ਤੂੰ ਕਹਿਣ ਵਾਲਾ ਕਿੱਥੇ ਆ? ਤੀਜੇ ਦਿਨ ਕਹਿ ਦਿੰਨਾ ਮੇਰੇ ਤਾਂ ਘਰੇ ਲੜਾਈ ਹੋ ਗਈ, ਮੇਰੇ ਤਾਂ ਘਰ ਦੀ ਐਂ ਕਹਿੰਦੀ ਆ। ਮੇਰੀ ਗੱਲ ਸੁਣ, ਮੈਨੂੰ ਲੱਗਦਾ ਨਾ ਤੂੰ ਕੰਮ ਹੀ ਨਹੀਂ ਕਰ ਸਕਦਾ ਗਾ।
ਉਹ ਯਾਰ ਕੰਮ ਕਰ ਸਕਦਾ, ਨਾਲੇ ਤੈਨੂੰ ਜਵਾਬ ਦੇ ਦੂੰਗਾ, ਤੂੰ ਹੁਕਮ ਕਰ।
ਇਹ ਜਵਾਬ ਵਾਲੀ ਕੋਈ ਗੱਲ ਹੈ ਜਦੋਂ ਬੰਦੇ ਨੇ ਫੋਨ ਹੀ ਨਹੀਂ ਚੱਕਣਾ?
ਉਹ ਹੁਕਮ ਤਾਂ ਕਰ।
ਹੁਕਮ, ਮੇਰੀ ਗੱਲ ਸੁਣ, ਸਮਾਨ ਲੈਣ ਜਾਣਾ ਸੀਗਾ।
ਮੈਂ ਕਹਿੰਦਾ ਨਾ ਇੱਕ ਵਾਰੀ ਇਕੱਠਾ ਹੀ ਲਿਆ ਤੂੰ।
ਇਕੱਠਾ ਜੇਬ ਵੀ ਝੱਲੇ ਆ, ਜਿੱਦਾਂ ਚ ਤੂੰ ਪੈਸੇ ਫਸਾਏ ਹੋਏ ਆ ਨਾ, ਪਹਿਲਾਂ ਉਹਨਾਂ ਤੋਂ ਤਾਂ ਕਢਾ ਲਾ।
ਚੱਲ ਠੀਕ ਆ, ਮੈਂ ਪਰਸੋਂ ਤੱਕ ਪੈਸੇ ਪੂਰੇ ਕਰਕੇ ਦਿੰਦਾ।
ਮੇਰੀ ਗੱਲ ਸੁਣ ਲਾ, ਜਿੰਨਾਂ ਵੱਲ 1.5 ਲੱਖ ਰੁਪਇਆ ਹੋਇਆ ਪਿਆ, ਜਿਹੜੇ 50-50 ਹਜ਼ਾਰ ਵਾਲੀ ਸਾਮੀ ਆ, ਸਾਰਿਆਂ ਤੋਂ ਫੜ ਲਾ।
ਬਸ ਮੈਂ ਰੁਪਈਆ 10 ਲੱਖ ਇਕੱਠਾ ਕਰਕੇ ਦਿੰਦਾ, ਕਰ ਲਓ ਹੱਲ ਤੁਸੀਂ।
ਮੇਰੀ ਗੱਲ ਸੁਣ ਲਾ, ਨਾਲੇ ਤੇਰਾ ਸਹੁਰਾ ਇੱਥੇ ਹੀ ਆ?
ਇੱਥੇ ਹੀ ਹੈਗਾ, ਗਿਆ ਨਹੀਂ ਹਾਲੇ।
ਇੱਕ ਗੱਲ ਉਹਨੂੰ ਟਿਕਾ ਕੇ ਕਹਿ ਦੇ ਵੀ ਮੈਂ ਕੰਮ ਕਰਨਾ ਭਾਈ, ਫੇਰ ਚਾਰ ਪੈਸੇ ਘਰੇ ਆਉਣਗੇ। ਕਿ ਦਰਖਤਾਂ ਨੂੰ ਨਹੀਂ ਲੱਗਦੇ ਪੈਸੇ, ਮਿਹਨਤ ਕਰਨੀ ਪੈਂਦੀ ਆ।
ਬਸ ਠੀਕ ਆ, ਕਹਿ ਦੂੰਗਾ ਜਨਾਬ, ਸਾਰਾ ਕੁਛ ਕਹਿ ਦੂੰਗਾ, ਹੋਰ ਹੁਕਮ ਕਰੋ।
ਹੋਰ ਹੁਕਮ ਕੀ? ਮੈਂ ਤੈਨੂੰ ਮੈਸੇਜ ਕਰੀ ਜਾਂਦੀ ਭਾਈ ਮੇਰਾ ਮੂਡ ਆਫ ਆ, ਗੱਲਾਂ ਬਾਤਾਂ ਕਰਦੇ ਨਾ ਜੀ, ਕੋਈ ਰਿਪਲਾਈ ਨਹੀਂ।
ਉਹ ਕੋਈ ਗੱਲ ਨਹੀਂ ਜਨਾਬ।
ਮੈਨੂੰ ਲੱਗਦਾ ਤੈਨੂੰ ਮੇਰੀ ਜ਼ਰੂਰਤ ਹੀ ਹੈ ਨਹੀਂ, ਠੀਕ ਹੈ ਨਾ? ਲੱਗ ਗਿਆ ਪਤਾ।
ਉਹ ਨਹੀਂ ਨਹੀਂ ਨਹੀਂ, ਸਾਰਾ ਕੁਛ ਛੱਡੀ ਬੈਠਾ ਤੁਹਾਡੇ ਮਾਰਾ ਮੈਂ।
ਕੀ ਛੱਡੀ ਬੈਠਾ ਫਿਰ? ਰੰਨ ਦੀ ਕੁਛੜ ਜਦੋਂ ਤੂੰ ਨਿਕਲਦਾ ਨਹੀਂ ਹੈਗਾ ਗਾ।
ਉਹ ਨਿਕਲ ਗਿਆ ਤਾਂ ਹੀ ਤਾਂ ਤੁਹਾਡੇ ਨਾਲ।
ਕਿੱਥੇ ਨਿਕਲ ਗਿਆ? ਫਿਰ ਤਾਂ ਸਹੁਰਾ ਆਇਆ, ਘਰ ਦੀ ਲੜਦੀ ਆ, ਆ ਸਿਆਪਿਆਂ 'ਚ ਹੀ ਰਹਿ ਜਾਣਾ। ਠੀਕ ਆ, ਜ਼ਿੰਦਗੀ ਮਾਣ ਲਾ ਜੇ ਮਾਣੀ ਜਾਂਦੀ ਆ।
ਹਾਂ, ਇਹ ਤਾਂ ਗੱਲ ਹੈਗੀ ਹੈ। ਚਲੋ ਠੀਕ ਆ, ਕੋਈ ਗੱਲ ਨਹੀਂ, ਮੈਂ ਮਿਲਦਾ ਜਾ।
ਹੁਣ ਵੀ ਡਰਦੇ ਡਰਦੇ ਨੇ ਚੱਕਿਆ ਫੋਨ, ਘਰੇ ਹੀ ਆ ਨਾ?
ਨਹੀਂ ਨਹੀਂ, ਬਾਹਰ ਆ ਮੈਂ। ਚਲੋ।
ਆਵਾਜ਼ ਤਾਂ ਫਿਰ ਤੇਰੀ ਨਿਕਲਦੀ ਨਹੀਂ ਹੈਗੀ ਗੀ।
ਉਹ ਮੈਡਮ ਜੀ, ਕਸਟਮਰ ਆਇਆ ਉਹ।
ਅੱਛਾ, ਉਹ ਮੈਨੂੰ ਵੀ ਫੋਨ ਤੇ ਫੋਨ ਕਰੀ ਜਾਂਦਾ ਗਾ।
ਜੱਗਾ ਆਇਆ ਸੁਹਾਣੇ ਵਾਲਾ।
ਪਤਾ ਮੈਨੂੰ, ਮੈਨੂੰ ਫੋਨ ਕਰੀ ਜਾਂਦਾ, ਮੈਂ ਫੋਨ ਨਹੀਂ ਚੱਕਿਆ ਹੈਗਾ।
ਬਸ ਮੈਂ ਆਪੇ ਹੈਂਡਲ ਕਰ ਦਾਂਗਾ, ਆਪੇ ਕਰ ਲੈਂਦਾ ਮੈਂ ਸਾਰੀ ਗੱਲ।
ਚੱਲ ਠੀਕ ਆ, ਓਕੇ, ਫਿਰ ਮੈਨੂੰ ਫੋਨ ਕਰੀ ਫ੍ਰੀ ਹੋ ਕੇ।
Okay ma'am.
Okay. ਇੱਕ ਤਾਂ ਨਾ ਇਹਦੀ ਘਰ ਦੀ ਜਿਹਨੇ ਲਹੂ ਪੀ ਰੱਖਿਆ ਗਾ, ਅਨਪੜ੍ਹ ਜਨਾਨੀ ਨਾਲ ਬਾਹ ਪਿਆ ਪਿਆ ਇਹਦਾ ਵੀ। ਨਾ ਦਾ ਡੱਕਾ ਕਰਨਾ ਤੇ ਨਾ ਕਿਸੇ ਨੂੰ ਕਰਨ ਦੇਣਾ। ਵੀ ਦੱਸ, ਤੈਨੂੰ ਘਰੇ ਮਿਲੀ ਜਾਂਦਾ ਸਾਰਾ ਕੁਝ, ਤੂੰ ਆਪਦਾ ਘਰੇ ਐਸ਼ ਵੀ ਨਹੀਂ ਕਰ ਸਕਦੀ। ਹਰ ਚੀਜ਼ ਤੇ ਪਾਬੰਦੀ, ਹਰ ਚੀਜ਼ ਤੇ ਪਾਬੰਦੀ।
ਐਕਸ਼ਨ।
ਹਾਂਜੀ ਦੋਸਤੋ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੁਸੀਂ ਸਾਡੀ ਹੁਣੇ-ਹੁਣੇ ਵੀਡੀਓ ਦੇਖ ਕੇ ਹਟੇ ਹੋ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਣਾ। ਹਾਂਜੀ, ਅਸੀਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਇਹ ਵੀਡੀਓ ਆ, ਇਹਦਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤੀ ਨਾਲ ਜਾਂ ਕਾਨੂੰਨ ਪ੍ਰਤੀ ਕੋਈ ਵੀ ਸਬੰਧ ਨਹੀਂ ਹੈਗਾ। ਅਸੀਂ ਕਿਸੇ ਨੂੰ ਮਤਲਬ ਕਿ ਜਿੱਦਾਂ ਕਿ ਆਪਾਂ ਕਾਨੂੰਨ ਨੂੰ ਆਪਦੇ ਹੱਥ 'ਚ ਲੈਂਦੇ ਆ ਹਨਾ, ਅਸੀਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਵੀਡੀਓ ਬਣਾਈ ਹੈਗੀ। ਇੱਕ ਲੋਕਾਂ ਨੂੰ ਸੇਧ ਦੇਣ ਲਈ ਵੀਡੀਓ ਬਣਾਈ ਆ ਵੀ ਗਲਤ ਕੰਮਾਂ ਦੇ ਗਲਤ ਨਤੀਜੇ ਹੁੰਦੇ ਨੇ ਹਨਾ। ਤੇ ਕਈ ਵਾਰ ਇਹ ਹੁੰਦਾਗਾ ਵੀ ਜਿਹੜੇ ਧਾਕੜ ਲੋਕ ਹੁੰਦੇ ਨੇ ਹਨਾ, ਵੀ ਨਸ਼ੇ ਦੀ ਤਸਕਰੀ ਕਰਦੇ ਨੇਗੇ, ਉਹ ਕਿਸੇ ਗਰੀਬ ਦੇ ਬੱਚਿਆਂ ਬਾਰੇ ਨਹੀਂ ਸੋਚਦੇ ਹੈਗੇਗੇ। ਆਪਦੀਆਂ ਤਾਂ ਉਹਨਾਂ ਦੀਆਂ ਕੋਠੀਆਂ ਕਾਰਾਂ ਬਣ ਜਾਂਦੀਆਂ ਨੇ ਤੇ ਗਰੀਬ ਦੇ ਜਿਹੜੇ ਚਾਰ ਭਾਂਡੇ ਹੁੰਦੇ ਆ, ਉਹ ਵੀ ਵਿਕ ਜਾਂਦੇ ਆ। ਬਾਕੀ ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਹੋਗੇ, ਸਾਰਿਆਂ ਨੂੰ ਪਤਾ ਹੀ ਆ, ਤੁਸੀਂ ਭੁੱਲੇ ਨਹੀਂ ਹੈਗੇਗੇ। ਅਸੀਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ ਹੈਗੇਗੇ, ਨਾ ਅਸੀਂ ਪੁਲਿਸ ਨੂੰ ਟਾਰਗੇਟ ਕਰ ਰਹੇ ਆ, ਨਾ ਅਸੀਂ ਕਾਨੂੰਨ ਨੂੰ ਹੱਥ ਵਿੱਚ ਲੈ ਰਹੇ ਆ। ਸਾਰੀਆਂ ਚੀਜ਼ਾਂ ਨੂੰ ਵੀ ਮੁੱਖ ਰੱਖ ਕੇ ਵੀਡੀਓ ਬਣਾਈ ਗਈ ਆ ਤੇ ਜੇ ਸਾਡੇ ਤੋਂ ਕੋਈ ਗਲਤੀ ਹੋਈ ਆ, ਉਹਦੇ ਲਈ ਅਸੀਂ ਮਾਫੀ ਮੰਗਦੇ ਆਂਗੇ। ਕਿਸੇ ਵੀ ਪਾਤਰ ਤੋਂ ਗਲਤੀ ਹੋ ਸਕਦੀ ਹੈਗੀ ਬੋਲਣ ਦੇ ਵਿੱਚ ਹਨਾ, ਇਨਸਾਨ ਗਲਤੀਆਂ ਦਾ ਪੁਤਲਾ ਗਾ। ਤੇ ਸਾਨੂੰ ਲਾਈਕ, ਕਮੈਂਟ ਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈਗੀ। ਸਾਡੀਆਂ ਆਉਣ ਵਾਲੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਨੂੰ ਦਬਾ ਕੇ ਰੱਖਣਾ ਤੇ ਹੋਰ ਸਾਡੀਆਂ ਨਵੀਂ ਨਵੀਆਂ ਵੀਡੀਓ ਜ਼ਰੂਰ ਦੇਖਣਾ। Thank you ਜੀ।